ਚੱਲ ਪੁੱਤ ਚੱਲੀਏ, ਸੁੱਖ ਨਾਲ ਕੋਈ ਹੁਣ ਚੰਗਾ ਬੰਦਾ ਮੱਥੇ ਲੱਗੇ।
ਅਸਲੀ ਮੈਨੂੰ ਨਾ ਜ਼ਮਾਨੇ ਦੀ ਸਮਝ ਨਹੀਂ ਆਉਂਦੀ ਵੀ। ਘਰ ਦੇ ਮੈਂਬਰ ਤਾਂ ਅੱਡੋ ਅੱਡ ਹੋਈ ਜਾਂਦੇ ਆ ਤੇ ਸਰਕਾਰਾਂ ਮੀਟਰ ਇਕੱਠੇ ਕਰੀ ਜਾਂਦੀਆਂ ਨੇ। ਆਹ ਟੇਢਾ ਹੋਇਆ ਤਾਂ ਰੋਡ ਵਿੱਚ ਬਸ।
ਆਹ ਕਿਹੜਾ ਮੀਟਰਾਂ ਨਾਲ ਛੇੜਛਾੜ ਕਰੀ ਜਾਂਦਾ, ਕਿਤੇ ਯੂਨਿਟਾਂ ਤਾਂ ਨਹੀਂ ਬਦਲੀ ਜਾਂਦਾ?
ਉਹ ਮੰਮੀ, ਇਹ ਤਾਂ ਦੀਪਾ ਸਿਧਰਾ।
ਆਏ ਹਾਏ, ਲੱਗ ਗਿਆ ਮੱਥੇ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ।
ਆ ਭਾਬੀ ਨਹੀਂ ਆਉਂਦੀ ਗੀ। ਇਹ ਕਿੱਧਰ ਹੋਊਗਾ ਤੜਕੇ ਤੜਕੇ? ਉਹ ਤਾਂ ਮੈਂ ਭਾਬੀ ਕਿੱਧਰ ਚੱਲੀਆਂ ਤੜਕੇ ਤੜਕੇ?
ਤੇ ਤੂੰ ਦੱਸ ਕੀ ਟਿੰਡੀਆਂ ਲੈਣੀਆਂ ਨੇ, ਨਾਲੇ ਮੈਂ ਤਾਂ ਬਾਹਰ ਜਾ ਰਹੀ ਆ।
ਲੈ ਲੈ ਅਸੀਂ ਮਰ ਗਏ ਆ।
ਵੇ ਮਰਨਿਆ, ਕੀ ਬੋਲਦਾ ਤੂੰ?
ਉਹ ਮੈਂ ਤਾਂ ਐ ਕਹਿੰਦਾ ਸੀਗਾ ਵੀ ਕੀ ਕਰਨ ਜਾਂਦੀ ਆ, ਲਾਉਣੇ ਜਾਂਦੀ ਹੈਗੀ।
ਹਾਂ, ਫੀਸ ਭਰਨ ਜਾਨੀ ਆ ਤੇਰੇ ਭਤੀਜੇ ਦੀ। ਹੋਰ ਹੀ ਮਾਰੀ ਜਾਂਦਾ ਮਗਜੌੜੀਆਂ।
ਠੀਕ ਆ ਠੀਕ ਆ। ਉਹ ਮੈਂ ਤਾਂ ਉਹ ਚੌੜ ਜੀ ਕਰਨ ਲੱਗ ਗਿਆ ਸੀ।
ਕਰਦਾ ਸੀ ਚੌੜ, ਕੋਈ ਨਾ ਦੱਸ ਕੇ ਆਉਣੀ ਤੇਰੀ ਮਾਂ ਨੂੰ ਮੈਂ, ਆਉਂਦੀਆਂ ਜਾਂਦੀਆਂ ਬੁੜੀਆਂ ਨੂੰ ਛੇੜਦਾ ਫਿਰਦਾ ਸਿੱਧਰਾ ਜਾ।
ਮਾਂ
ਓਏ ਆਹ ਮੰਗਾਉਣੇ ਆ ਓਏ ਅੱਜ ਅੱਜ ਇਹਦਾ ਸਵਾਦ ਲੈਨੇ ਆਪਾਂ ਕਿਵੇਂ ਆ।
ਸੁਣਿਆ ਮੈਂ ਮਾਰਕੀਟ 'ਚ ਨਵਾਂ ਮਾਲ ਆਇਆ।
ਇਹ ਮੰਗਾਉਣੇ ਆ ਯਾਰ, ਹੈ ਤਾਂ ਮਹਿੰਗਾ ਵੈਸੇ ਊਂ।
ਹੁਣ ਨਹੀਂ ਹੁੰਦਾ, ਸਵਾਦ ਚੱਖ ਲਈਏ ਇਹਦਾ ਵੀ ਅੱਜ। ਚੱਲ ਫਿਰ ਕਰ ਆਨਲਾਈਨ ਆਰਡਰ। ਭਰੀ ਪਿੰਨ ਕੋਡ ਇੱਥੇ ਆਪਦਾ।
ਹਾਂ,
ਦੀਪੇ ਆ ਜਾਓ, ਬਹਿ ਜਾ।
ਬਹਿ ਆ ਬਹਿ ਆ।
ਨਾ ਬਈ ਨਾ, ਮੇਰੀ ਬੇਬੇ ਕਹਿੰਦੀ ਸੀ ਗੰਦੇ ਬੱਚੇ ਆਗੇ।
ਉਹ ਬਹਿ ਆ, ਪੁਰਜਾ ਦਿਖਾਵਾਂਗੇ ਤੈਨੂੰ।
ਉਹ ਪੁਰਜਾ ਕੀ ਹੁੰਦਾ ਓਏ?
ਬਾਹਲੀ ਘੈਂਟ ਚੀਜ਼ ਆ, ਜਾ ਦਿਖਾਈਏ, ਬਾਹਲੀ ਘੈਂਟ ਚੀਜ਼ ਆ।
ਪੁਰਜਾ ਵੇਖੇ ਨਾ ਉਹਦਾ ਕਹੋ ਅੱਜ। ਕਿੰਨੇ ਦਾ ਪੁਰਜਾ ਓਏ?
ਬਾਹਲਾ ਨਹੀਂ, ਬਸ ਪੰਦਰਾਂ ਸੋਲਾਂ ਸੌ ਦਾ।
ਅੱਛਾ ਦਿਖਾ ਪੁਰਜਾ ਕਿਹੜਾ ਹੁੰਦਾ।
ਆ ਹੁੰਦਾ।
ਓਏ ਕੰਜਰਿਆ, ਹੂੰ ਉਹ ਤਾਂ ਆਪਣੇ ਪਿੰਡ ਦੀ ਕੁੜੀ ਆ ਓਏ, ਉਹਨੂੰ ਪੁਰਜਾ ਕਹੀ ਜਾਂਦੇ ਤੁਸੀਂ।
ਉਹ ਇਹੀ ਹੁੰਦਾ ਪੁਰਜਾ, ਦੇਖ ਤਾਂ ਲੈ ਕਿੰਨਾ ਘੈਂਟ।
ਉਹ ਨਾ
ਓਏ ਹੋਏ ਓਏ,
ਹੋਵੇ ਕੋਈ ਪੁਰਜਾ ਹੁੰਦਾ।
ਆ ਹੁੰਦਾ ਪੁਰਜਾ ਓਏ।
ਆਹ ਦੇਖ, ਇਹਨੂੰ ਕਹਿੰਦੇ ਆ ਪੁਰਜਾ।
ਹੂੰ, ਉਹਦਾ ਕੁੜੀ ਆ।
ਉਹ ਸਿੱਧਰਿਆ, ਸੋਹਣੀ ਕੁੜੀ ਨੂੰ ਤਾਂ ਪੁਰਜਾ ਕਹਿੰਦੇ ਹੁੰਦੇ ਆ।
ਅੱਛਾ ਸੋਹਣੀ ਕੁੜੀ ਨੂੰ ਪੁਰਜਾ ਕਹਿੰਦੇ ਆ ਹੈ, ਠੀਕ ਹੈ।
ਉਹ ਮੁੜਿਆ ਭਰਾ।
ਮੁੜਿਆ, ਬਾਹਲੀ ਦੂਰ ਨਹੀਂ ਜਾਣਾ।
ਮੈਂ ਤਾਂ ਵੀਨਾ ਸੀ ਉਹਨੂੰ।
ਖਾਣਾ ਪੀਣਾ ਕੁਛ?
ਨਾ ਭਰਾਵਾ, ਤੂੰ ਤਾਂ ਗੰਦੀਆਂ ਚੀਜ਼ਾਂ ਖਾਂਦੇ ਆ, ਮੇਰੀ ਬੇਬੇ ਕਹਿੰਦੀ ਆ।
ਉਹ ਨਹੀਂ ਨਹੀਂ,
ਉਹ ਖੜ ਜਾ, ਬਹਿ ਜਾ, ਤੇਰਾ ਵੀਜ਼ਾ ਲਵਾਉਣੇ ਆ।
ਨਾ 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 ਬਈ ਮੈਂ ਨਹੀਂ।
ਉਹ ਬਹਿ ਜਾ, ਵੀਜ਼ਾ ਲਾਉਣੇ ਆ ਤੇਰਾ, ਬਹਿ ਜਾ।
ਬਹਿ ਜਾ। ਉਹ
ਨਹੀਂ ਬਈ।
ਉਹ ਬਹਿ ਜਾ ਭਰਾਵਾ।
ਬਹਿ ਜਾ, ਉਹ ਗੱਲ ਤਾਂ ਹੁਣ, ਗੱਲ ਤਾਂ ਸੁਣ। ਆਸਮਾਨ ਥੱਲੇ ਆਉਂਦਾ ਦੇਖਿਆ ਕਦੇ?
ਬਈ ਨਾ ਬਈ, ਮੈਂ ਮੁਣੀ ਵੇਖਿਆ ਔਖਾ ਭਰਾਵੋ।
ਉਹ
ਉਹ ਵਿਖਾਉਣੇ ਆ ਤੈਨੂੰ, ਖੜ ਜਾ ਦੋ ਮਿੰਟ, ਬਹਿ ਜਾ।
ਦੋ ਮਿੰਟ।
ਉਹ ਨਹੀਂ ਭਰਾਵੋ, ਮੇਰੀ
ਮੰਨੀ ਦੀ
ਉਹ ਮੰਨੀ,
ਬੇਬੇ ਬੜੀ ਬੜੀ
ਉਹ ਮੰਨੀ ਦੀ ਹੁੰਦੀ ਆ ਗੱਲ ਉਹ।
ਬਹਿ ਜਾ ਦੋ ਮਿੰਟ, ਬਹਿ ਜਾ ਯਾਰ।
ਉਹ ਖੜਾ ਭਰਾਵਾ।
ਚਾਚੀ।
ਹਾਂ, ਆ ਜਾ ਪੁੱਤ।
ਆ ਤੇ ਗਈ, ਮੇਰੀ ਗੱਲ ਸੁਣਾ ਤੇ ਮੁੰਡੇ ਨੂੰ ਸਮਝਾ ਲਾ, ਫੇਰ ਨਾ ਕਹੀਂ ਦੱਸਿਆ ਨੀਗਾ।
ਨਹੀਂ, ਕੀ ਗੱਲ? ਬਹਿ ਤਾਂ ਜਾ, ਸਾਹ ਤਾਂ ਲੈ ਲੈ। ਲੈ ਮਿਰਚਾਂ ਮੈਂ ਕੁੱਟਦੀ, ਮਿਰਚਾਂ ਤੈਨੂੰ ਲੱਗੀਆਂ ਪਈਆਂ। ਪੁੱਤ, ਕੀ ਹੋ ਗਿਆ ਦੱਸ?
ਮਿਰਚਾਂ ਤਾਂ ਲੱਗਣੀਆਂ ਹੀ ਨੇਗੀਆਂ।
ਹਾਂ
ਸਵੇਰੇ ਸਵੇਰੇ ਮੁੰਡੇ ਦੀ ਫੀਸ ਭਰਨ ਜਾ ਰਹੀ ਸੀ ਤੇ ਉੱਥੇ ਖੜਾ ਸੀ ਮੀਟਰਾਂ ਕੋਲੇ, ਤਾਂ ਮੈਨੂੰ ਪਤਾ ਕੀ ਬੋਲਿਆ?
ਹਾਂ, ਕੀ ਕਹਿੰਦਾ ਭੈਣੇ, ਦੱਸ ਕੀ ਕਹਿੰਦਾ?
ਮੈਂ ਤਾਂ ਕਿਹਾ ਮੈਂ ਜਾ ਰਹੀ ਹਾਂ ਬਾਹਰ, ਮੈਨੂੰ ਕਹਿੰਦਾ ਅਸੀਂ ਮਰ ਗਏ। ਲੈ ਦੱਸ ਹੁਣ ਮੈਂ ਉਹਨੂੰ
ਨਹੀਂ ਭੈਣੇ, ਕੋਈ ਨਾ, ਨਹੀਂ ਉਹਦਾ ਦਿਮਾਗ ਨਹੀਂ ਸੈੱਟ, ਉਹ ਹੈ ਹੀ ਇਹੋ ਜਿਹਾ, ਕੀ ਕਰਕੇ ਬਾਹਲੇ ਲਾਂਭੇ ਦਵਾਉਂਦਾ, ਮੈਂ ਕਿੱਧਰ ਜਾਵਾਂ?
ਦਿਮਾਗ ਤਾਂ ਚਾਚੀ ਹੋ ਜਾਊਗਾ ਸੈੱਟ ਜੇ ਮੈਂ ਉਹਦੇ ਬਾਈ ਨੂੰ ਦੱਸਤਾ ਤਾਂ।
ਨਹੀਂ ਨਹੀਂ, ਕੋਈ ਨਾ ਪੁੱਤ, ਐ ਨਹੀਂ ਕਰੀਦਾ ਹੁੰਦਾ। ਹੁਣ ਮੈਂ ਕੀ ਕਰਾਂ ਉਹਨੂੰ? ਮੈਂ ਤਾਂ ਕਹਿੰਦੀ ਰੱਬ ਮੈਨੂੰ ਦਿੰਦਾ ਨਾ। ਮੈਂ ਸੁੱਖਾ ਸੁੱਖ ਸੁੱਖ ਲਿਆ ਸੀਗਾ, ਸੁੱਖਾ ਨੀ ਮੈਥੋਂ ਤਾਂ ਹਜੇ ਤਾਈਂ ਦਿੱਤੀਆਂ ਗਈਆਂ ਵੀ ਲਾਂਭੇ ਲੈਨੀ ਆ।
ਥੋੜਾ ਸਮਝਾ ਕੇ ਰੱਖਿਆ ਕਰ।
ਨਹੀਂ, ਕੀ ਸਮਝਾਵਾਂ ਭੈਣੇ, ਮੈਂ ਤਾਂ ਉਹਨੂੰ ਬਾਹਰ ਜਾਣ ਤੋਂ ਵੀ ਰੋਕ ਦਿੰਨੀ ਵੀ ਪੁੱਤ ਤੂੰ ਨਾ ਨਿਕਲ ਬਾਹਰ ਘਰੋਂ।
ਵਧੀਆ ਰਹੇਂਗੀ ਜੇ ਅੰਦਰ ਰੱਖੇਂਗੀ, ਨਹੀਂ ਤਾਂ ਛਿੱਤਰ ਖਾ ਕੇ ਮੁੜੂ ਇੱਕ ਦਿਨ ਉਹ ਘਰੋਂ।
ਨਹੀਂ ਕੋਈ ਨਾ ਭੈਣੇ, ਮੈਂ ਤਾਂ ਆਪ ਤੇ ਉਹਦੇ ਵੱਲੋਂ ਮੈਂ ਮਾਫੀ ਮੰਗਦੀ ਆ, ਹੋਰ ਕੀ, ਮੈਂ ਪੈਰੀ ਚੁੰਨੀ ਧਰ ਦਿੰਨੀ ਆ, ਦੱਸ।
ਚਾਚੀ ਮਾਫੀ ਦੀ ਗੱਲ ਨਹੀਂ ਹੈਗੀ, ਇੱਕ ਤਾਂ ਊਂ ਮੱਥੇ ਲੱਗਿਆ ਮਾੜਾ ਉਹ।
ਨਹੀਂ ਮੱਥੇ ਕੀ ਰੱਬ ਭੈਣੇ ਇਹੋ ਜਿਹਾ ਤਾਂ ਦਿੰਦਾ ਨਾ, ਮੈਂ ਕਹਿੰਨੀ ਆ ਇਦੋਂ ਤਾਂ ਮੈਂ ਉਤਰੀ ਚੰਗੀ ਸੀਗੀ। ਰੱਬ ਨੇ ਦੇ ਵੀ ਦਿੱਤਾ ਤੇ ਲੋਕਾਂ ਦੀਆਂ ਮੈਨੂੰ ਤਾਂ ਤਾਨੇ ਸੁਣਨ ਨੂੰ ਮਿਲਦੇ ਆ।
ਤਾਨੇ ਤਾਂ ਸੁਣਨਗੇ ਚਾਚੀ, ਜੇ ਤੇਰੇ ਕੋਲੇ ਕੋਈ ਲਾਂਭਾ ਲਾਉਣਾ ਹੁੰਦਾ ਤੂੰ ਘਿਣਾ ਪਾਉਣ ਲੱਗ ਜਾਂਦੀ ਆ। ਬਸ ਤੈਨੂੰ ਮੈਂ ਇੱਕ ਗੱਲ ਦੱਸਦੀ, ਉਹਨੂੰ ਸਮਝਾ ਕੇ ਰੱਖੀ ਹੁਣ। ਜੇ ਚਾਚੀ ਹੋਰ ਨਹੀਂ ਕੁਛ ਕਰ ਸਕਦੀ ਤਾਂ ਇਹਦੇ ਸੰਗਲ ਸੁੰਗਲ ਪਾਲਾ, ਬੰਨ ਕੇ ਰੱਖ ਲੈ ਇਹਨੂੰ, ਘੱਟੋ ਘੱਟ ਛੱਤਰ ਤਾਂ ਨਾ ਖਾਊਗਾ ਕਿਸੇ ਦੇ।
ਨਹੀਂ ਸੰਗਲ ਚੰਦਰ ਗਏ, ਸੰਗਲ ਪਾਉਂਗੀ ਤਾਂ ਦੱਸ ਉਹੀ ਗੱਲ, ਗੱਭਰੂ ਜਵਾਨ ਹੈਗਾ ਏ। ਨਹੀਂ ਪੁੱਤ, ਕੀ ਕਰਾਂ, ਮੈਂ ਤਾਂ ਇੰਨਾ ਤਪਾਇਆ ਪਿਆ ਨਾ ਮੁੰਡੇ ਨੇ ਸਾਡੇ ਨੇ ਬਾਹਲਾ ਜ਼ਿਆਦਾ।
ਚੱਲ ਕੋਈ ਨਾ, ਤੇਰੇ ਮੂੰਹ ਨੂੰ ਚੁੱਪ ਕਰ ਜਾਈਦਾਗਾ। ਮੈਂ ਤਾਂ ਤੈਨੂੰ ਇਹ ਗੱਲ ਕਹਿਣੀ ਆ, ਮੈਂ ਤਾਂ ਚੱਲ ਕੱਲਾ ਲਾਂਭਾ ਦੇ ਕੇ ਸਾਰਤਾ, ਜੇ ਕੋਈ ਹੋਰ ਹੁੰਦਾ ਤਾਂ ਸਿਰ ਪਾੜ ਦਿੰਦਾ।
ਪਾੜ ਤਾਂ ਦਿੰਦਾ ਭੈਣੇ, ਕੁੱਟਿਆ ਥੋੜੇ ਦਿਨ ਹੋ ਗਏ, ਪਤਾ ਨੀ ਕਿਹਨੇ ਕੁੱਟਿਆ, ਉਹ ਤਾਂ ਦੱਸਦਾ ਵੀ ਨੀ ਮੈਨੂੰ। ਮੈਂ ਕਿੱਧਰ ਨੂੰ ਜਾਵਾਂ ਲੈ ਕੇ ਉਹਨੂੰ, ਦੱਸ। ਐ ਨਾ ਕਰ।
ਚੱਲ ਕੋਈ ਨਾ, ਫੇਰ ਵੀ ਸਮਝਾ ਲਈ।
ਨਹੀਂ ਕੋਈ ਨਾ ਪੁੱਤ, ਕੋਈ ਨਾ ਸਮਝਾ ਲੂੰਗੀ, ਐਵੇਂ ਨੀ ਕੋਈ ਨਾ, ਤਾਂ ਉਹੀ ਗੱਲ ਤੁਹਾਡੇ ਘਰਾਂ ਚੋਂ ਹੀ ਅਸੀਂ ਕਰਕੇ ਖਾਣਾ ਹੈ। ਐ ਨਾ ਕਰਿਆ ਕਰੋ। ਹੁਣ ਪੁੱਤ ਲਾਂਭੇ ਦਵਾਈ ਜਾਂਦਾ ਰਹਿੰਦਾ, ਕਿੱਧਰ ਰੱਬਾ ਨਾ ਦਿੰਦਾ ਏਦੂ ਤਾਂ।
ਟੱਕਣਾ ਤੇਰੇ ਨਾਲ ਦੀ ਘਰੇ ਵੀ ਖੜੀ ਹੈ ਮੇਰੇ ਕੋਲੇ, ਉਹ ਕਿਲੋ ਦੁੱਧ ਦਿੰਦੀ ਸੀਗੀ। ਮੈਂ ਕਿਹਾ ਚਲ ਹੁਣ ਦੁੱਧ ਦੀ ਜ਼ਰੂਰਤ ਬਾਹਲੀ ਹੈਗੀ, ਆ ਖਾ ਲਾ ਪਹਿਲਾਂ, ਹਾਂ ਰੱਜ ਲਾ ਪਹਿਲਾਂ, ਹੁਣ ਤੂੰ ਜੋਣੇ ਮੋੜ ਦੀ ਬੱਕੀ ਬਣ ਜਾ, ਭੱਜ ਲਾ। ਨਹੀਂ ਤੁਰਦੀ, ਆਇਆ ਫਿਰ, ਆਇਆ ਆਇਆ ਮੇਰੇ ਸਾਲੇ ਲਗੇ ਆਇਆ ਕਰਾਂ। ਬੇਬੇ ਕੱਢੂ ਮੈਨੂੰ ਗਾਲਾਂ। ਉਹ ਤੁਰਪਾ ਆਇਆ, ਤੁਰਪਾ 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 ਤੁਰਪਾ, ਪੁਸ਼ਪਾ ਪੁਸ਼ਪਾ, ਚੱਲ ਬਾਹੁਬਲੀ, ਭੱਜ ਲਾ ਭੱਜ ਲਾ। ਬੇਬੇ ਆ ਦੇਖ ਮੈਂ ਕੀ ਲੈ ਗਿਆ।
ਹਾਂ। ਹਾਏ ਵੇ ਵੇ ਕਿਹਦੀ ਲੈ ਵੇ ਤੂੰ ਬੱਕਰੀ ਇਹ ਜਾ ਕੇ?
ਇਹ ਮੈਂ ਬੀਬੇ ਦਾ ਆ ਬੇਬੇ।
ਤੇ ਉਹਨਾਂ ਨੇ ਤਾਂ ਅੱਗੇ ਲਾਂਭਾ ਉਹ ਵਹੁਟੀ ਉਹਨਾਂ ਦੇ ਦੇਣ ਆਈ ਸੀ, ਤੂੰ ਉਹਨੂੰ ਕੀ ਕਹਿ ਕੇ ਆਇਆ ਹੈ?
ਓ ਬੇਬੇ,
ਵੀ ਅੱਧੋ ਤਾਂ ਰੱਬ ਦਿੰਦਾ ਹੀ ਨਾ ਤੈਨੂੰ। ਇਹ ਕਿਹਦੀ ਲੈ ਕੇ ਆਇਆ ਜੇ ਛੱਡ ਕੇ ਆ ਉੱਥੇ ਜਾ ਕੇ?
ਉਹ ਬੇਬੇ ਲੋਕ ਮੇਰੀ ਚੜਾਈ ਨਹੀਂ ਚੜਦੇਗੇ।
ਜਰਦੇ ਨੀ ਤੇਰੇ ਵੱਡੜਿਆ, ਇਹਦੇ ਤਾਂ ਰੱਬ ਦਿੰਦਾ ਹੀ ਨਾ ਮੈਨੂੰ ਤੈਨੂੰ। ਤੇ ਤੂੰ ਉਹਨਾਂ ਦੇ ਬੁੜੀਆਂ ਤੋਂ ਵੀ ਲਾਂਭੇ ਦਵਾਉਂਦੇ। ਇੱਕ ਉਹਨਾਂ ਦਾ ਬੰਦਾ ਆਇਆ ਸੀ ਮੈਨੂੰ ਲਾਂਭਾ ਦੇਣ, ਕੀ ਤੂੰ ਕਹਿ ਕਰਦਾ ਫਿਰਦਾ ਏ? ਤੂੰ ਨਾ ਨਿਕਲਿਆ ਕਰ ਘਰੇ, ਤੈਨੂੰ ਮੈਂ ਵੀਹ ਵਾਰੀ ਕਿਹਾ ਏ ਵੀ ਤੂੰ ਨਾ ਘਰੋਂ ਬਾਹਰ ਹੋਇਆ ਕਰ। ਕਿਹਦੀ ਇਹ ਹੁਣ, ਕੀ ਕਰਾਂ ਮੈਂ ਇਹਨੂੰ?
ਦੁੱਧ ਵੇਚਿਆ ਕਰਾਂਗੇ ਡੈਰੀ ਫਾਰਮ।
ਦੁੱਧ ਵੇਚਿਆ ਕਰਾਂਗੇ ਭੋਰਾ ਪਾਠਾ, ਤੂੰ ਵੇਖ ਲੈ ਜੇ ਤੈਨੂੰ ਰੱਬ ਨੇ ਦਿਮਾਗ ਨਹੀਂ ਦਿੱਤਾ ਤੈਨੂੰ, ਵੱਡੜਿਆ ਕਿਸੇ ਥਾਂ ਦਿਆ, ਜਾਂ ਲੈ ਜਾ ਇਹਨੂੰ ਮੋੜ ਕੇ ਨਾ, ਜੋ ਮੁੱਕ ਜਾਣੇ ਉਹਨੂੰ ਲੈ ਜਾ, ਉਹਨਾਂ ਬਥੇਰੇ ਤੂੰ ਲਾਂਭੇ ਦਵਾਏ ਆ, ਤੂੰ ਮੈਨੂੰ ਲਹੂ ਪੀਤਾ ਹੈ ਮੇਰਾ।
ਮੈਂ ਨੂੰ ਜਾਂਦਾ ਹੁੰਦਾ ਆ ਹੁਣ ਕੋਈ ਮਰੀ ਜਾਂਦੇ ਆਪ ਹੀ।
ਜਾ ਇਹਨੂੰ ਲੈ ਜਾ, ਚੰਗਾ ਰਵੇਂਗਾ ਤੂੰ। ਜਾ ਇਹਨੂੰ ਲੈ ਜਾ, ਕਿਹਦੀ ਹੈਗੀ ਆ ਕਿੱਥੋਂ। ਹਾਏ ਵੇ ਰੱਬਾ, ਕਿਹੋ ਜਿਹਾ ਵੇ ਮੇਰੇ ਪੱਲੇ ਪਾਤਾ, ਕਿਹੋ ਜਿਹਾ ਤੂੰ ਮੈਨੂੰ ਨਾ ਦਿੰਦਾ ਇਹੋ ਜਿਹਾ ਲਹੂ ਪੀਤਾ ਮੇਰਾ।
ਸੂਬੇਦਾਰ ਹਾਜ਼ਰ ਹੋ।
ਬੇਟਾ ਮੇਰਾ ਮਜ਼ਾਕ ਉਡਾਈ ਜਾਣਾ ਤੂੰ ਓਏ।
ਓਏ ਭਰਾਵਾ, ਮੈਂ ਤੇਰਾ ਕੀ ਮਜ਼ਾਕ ਉਡਾਉਣਾ ਸੀ, ਮਜ਼ਾਕ ਤੇਰਾ ਰੱਬ ਨੇ ਉਡਾਤਾ।
ਤੂੰ ਮੈਨੂੰ ਜਾਣਦਾ ਨਹੀਂ, ਤੇਰੇ ਅੱਗੇ ਪੰਜਾਹ ਫੌਜ ਮਾਰੇ ਮੈਂ।
ਮਾਰਿਆ ਪੰਜਾਹ, ਆ ਗਿਆ ਵੱਡਾ ਬੰਦੇ ਮਾਰਨ ਵਾਲਾ। ਉਹਦੇ ਲਾਂਗਰੀ ਡੂੰਗਰੀ ਹੋਏਗਾ, ਰੋਟੀਆਂ ਜ਼ਹਿਰ ਬਗੇ ਬੰਦੇ ਮਾਰਤੇ ਹੋਣਗੇ।
ਏ ਕੇ ਸੰਤਾਲੀ ਦੀ ਮਾਰਿਆ, ਫੌਜੀ ਆ ਮੈਂ, ਗੋਲੀਆਂ ਨਾਲ ਏ ਕੇ ਸੰਤਾਲੀ ਵਾਲੀ ਨਾਲ। ਤੂੰ ਮੈਨੂੰ ਕੌਣ ਰੋਕਣ ਵਾਲਾ ਓਏ?
ਚਲੋ ਭਰਾਵਾ, ਯਾਰ ਸੱਚ ਮੁੰਡਾ ਤਾਂ ਇੱਕ ਤਾਂ ਹੀ ਨਾ ਹੋਈ।
ਫੌਜੀ ਆ ਮੈਂ।
ਓਏ ਅੱਗੇ ਸੰਤਾਈ ਦਾ ਤੂੰ ਆਪ ਹੀ ਆ ਜਾ।
ਚੱਲ ਪਰ ਤੇਰੀ ਮਾਂ ਨੂੰ ਲਾਂਭਾ ਦੇ ਕੇ ਮੈਂ ਕਰਾਂ ਕਰ ਤੁਹਾਡੇ ਘਰੇ ਕਰਾਂ।
ਲਿਆ ਕੇ ਬੰਨ ਤੀਆਂ ਏ, ਖਾ ਲਾ ਨੀ ਭੈਣੇ ਤੂੰ ਵੀ। ਹੁਣ ਜੇ ਉਹ ਆਵੇ ਘਰੇ ਤਾਂ ਲਾਂਗੀ ਲੂੰਗੀ ਲੈ ਆਵਾਂ ਤੇ ਭੋਰਾ ਖਾ ਲੂਗੀ। ਹਾਂ ਵੇ ਕਿਵੇਂ ਭੱਜਿਆ ਆਉਣਾ, ਹੱਥ 'ਚ ਚੱਪਲੀ ਆ,
ਓ ਬੇਬੇ,
ਡਿੱਗ ਪੈਣਾ ਸੀ। ਹਾਂ
ਮੈਂ ਨਾ ਪਾਣੀ ਤੇ ਲੱਗੀ ਸੀਗੀ, ਮੈਂ ਭੱਜ ਭੱਜ ਦਾ ਉਹਦਾ ਘਰੇ ਆ ਗਿਆ, ਮੈਂ ਜਾ ਕੇ ਪਾਣੀ ਪੀਣਾ।
ਹਾਂ, ਤੇ ਚੱਪਲੀ ਕਾਹਤੋਂ ਹੱਥ 'ਚ ਸੀ?
ਮੈਂ ਕਿਹਾ ਭੱਜ ਭੱਜ ਗਿਆ ਸੀ ਨਾ ਤਾਂ ਕਰਕੇ।
ਹਾਂ, ਪਾਣੀ ਪੀਣਾ ਤੂੰ?
ਹਾਂ ਹਾਂ
ਸਮਾਂ ਮੈਂ ਤਾਂ ਪੱਠੇ ਪਾ ਕੇ ਹਟੀ ਬੱਕਰੀ ਨਾਲੇ, ਤਾਂ ਤੂੰ ਆਹ ਪਾਣੀ ਮੈਨੂੰ ਦੇ ਦੇ ਘੁੱਟ ਤੇ ਨਾਲ ਤੂੰ ਆਪ ਪੀ ਲੈ ਜਾ। ਆ ਲੈ ਜਾ ਗਲਾਸ, ਉੱਥੇ ਭਰ ਲਿਆ ਅੰਦਰੋਂ, ਨਾਲੇ ਆਪ ਪੀ ਲੈਣਾ, ਮੈਨੂੰ ਦੇ ਦੇ। ਦੇਖ ਵੀ ਲਿਆ ਕਰ ਮਾੜਾ ਮੋਟਾ ਵੀ ਮੇਰੀ ਮਾਂ ਸਾਰੀ ਦਿਹਾੜੀ ਖੱਪਦੀ ਆ।
ਯਾਰ ਹੁਣ ਤਾਂ ਗੜ ਮੁੜਕਾ ਜਾ ਮੇਰੇ ਮਗਰ ਹੀ ਆਉਂਦਾ ਹੋਊਗਾ ਹੈ। ਮੈਂ ਨਾ ਤੇ ਪੀ ਕੇ ਉਹਨੇ ਲੋਕ ਮਾਰਾ ਆਪੇ ਹੀ ਮੁੜ ਜੂਗਾ।
ਉਹ ਭਾਬੀ ਘਰੇ ਹੀ ਆ?
ਹਾਂ ਆ ਜਾ, ਘਰੇ ਹੀ ਆ। ਹਾਂ ਵੀ ਦੱਸ ਕਿਵੇਂ ਆਇਆ ਤੂੰ ਦੱਸ।
ਭਾਬੀ ਆ ਤੇ ਸੋਚਦੇ ਨੂੰ ਸਮਝਾ ਲਾ, ਇਹ ਨਾ ਕਿ ਮੇਰਾ ਸਮਰ ਗਿਆ ਉਹ।
ਵੀ ਹੁਣ ਤੇਰੀ ਕਮੀ ਸੀ, ਤੂੰ ਲਾਂਭਾ ਲੈ ਕੇ ਆ ਗਿਆ, ਸਾਰਾ ਪਿੰਡ ਤਾਂ ਲਾਂਭਾ ਦੇ ਗਿਆ ਸਾਡੇ ਘਰੇ ਤੇ ਤੂੰ ਰਹਿ ਗਿਆ ਸੀਗਾ, ਹੁਣ ਤੂੰ ਵੀ ਆ ਗਿਆ।
ਤੇ ਮੈਂ ਤਾਂ ਆਉਣਾ ਹੀ ਸੀ, ਮੇਰਾ ਮਜ਼ਾਕ ਉਡਾਈ ਜਾਂਦਾ ਇਹ। ਮੈਂ ਪਤਾ ਕੌਣ ਆ?
ਕੌਣ ਆ ਤੂੰ?
ਮੈਂ ਫੌਜੀ ਆ।
ਮੈਨੂੰ ਤਾਂ ਲੱਗਦਾ ਨੀ ਕਿਸੇ ਪਾਸੋਂ ਫੌਜੀ, ਮਿਰਚਾਂ ਦੇ ਕੋਟ ਨੇ ਜਿੱਦਾਂ ਤਾਂ ਤੂੰ ਹੈਗਾ, ਤੈਨੂੰ ਕਿਹਨੇ ਫੌਜੀ ਬਣਾਤਾ?
ਨਹੀਂ,
ਸਾਰੇ ਪਿੰਡ ਨੇ ਦੇ ਦੇ ਤੈਨੂੰ ਪੰਪ ਤੇ ਮੇਰੇ ਕੋਲੋਂ ਤੂੰ ਨਾ ਛਿੱਤਰ ਖਾ ਕੇ ਨਾ ਤੁਰ ਜੀ ਤੇ ਜਾ ਜਾਵੜਾ, ਮੈਂ ਅੱਗੇ ਮੁੰਡੇ ਵੱਲੋਂ ਤਾਂ ਪਈ ਆ।
ਯਕੀਨ ਨਹੀਂ ਆਉਂਦਾ?
ਹਾਂ ਦੱਸ, ਨਹੀਂ ਆਉਂਦਾ ਯਕੀਨ?
ਨਹੀਂ, ਕਿਉਂ ਨਹੀਂ ਆਉਂਦਾ? ਆਹ ਵੇਖੋ, ਮੈਂ ਫੌਜੀ ਹਾਂ।
ਵੇ ਬਾਪ ਰੇ, ਓਡਾ ਤਾਂ ਤੂੰ ਆਪ ਨਹੀਂ ਜਿੱਡਾ ਤੂੰ ਫੌਜੀ ਲਿਖਾ ਰੱਖਿਆ। ਲੈ ਦੱਸ, ਹੈਂ, ਗਿੱਠ ਦਾ ਤੂੰ ਹੈਗਾ ਤੇ ਫੌਜੀ ਇੰਨੇ ਥਾਂ ਚ ਲਿਖਾਈ ਫਿਰਦਾ। ਜਾਂ ਢੱਕ ਲੈ, ਮੈਨੂੰ ਉਲਟੀ ਆਉਂਦੀ ਆ, ਜਾਂ ਮਿੰਨਤਾਂ ਮੇਰੀ ਕਰ ਲੈ ਪਾਸੇ ਇਹਨੂੰ ਆਪਦੀ ਛਾਤੀ।
ਮੈਂ ਜਾਣਾ ਸਰਪੰਚ ਕੋਲ, ਮੇਰਾ ਤਾਂ ਨਾਮ ਪੈਂਦਾ ਦਾ ਆਪਦੇ ਭਾਸ਼ਣ ਦੇਣ ਲੱਗ ਪਈ।
ਜਾ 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 ਵੜਾ ਪਹੁੰਚ ਜਾ।
ਮੈਂ ਜਾਣਾ ਸਰਪੰਚ ਕੋਲੇ ਕੋਈ।
ਪਤਾ ਨਹੀਂ ਕਿਹਨੇ ਬਣਾਤਾ ਇਹਨੂੰ ਤੇ ਉਹੀ ਗੱਲ ਫੌਜੀ। ਲੈ ਤੁਰਿਆ ਜਾਂਦਾ ਨਹੀਂ, ਵੱਡੜੇ ਦੇ ਲੱਤਾਂ ਚ ਦਮ ਹੈ ਨੀ ਗਾ, ਜੱਦਾ ਫੌਜੀ। ਲੈ ਪੂਰਾ ਬੰਦਾ ਵੀ ਨਹੀਂ ਸੀ ਜੀ ਤੋਂ ਲਾਂਭਾ ਦਵਾ ਕੇ ਧਰਤਾ। ਨਿਕਲ ਮੈਂ ਬਾਹਰ, ਕਿੱਥੇ ਆ ਵੱਡੜਾ ਕਿਸੇ ਥਾਂ ਦਾ, ਲਹੂ ਪੀਤਾ ਮੇਰਾ। ਹੈਂ? ਗੱਲ ਕੀ ਤੈਨੂੰ? ਲਹੂ ਪੀਤਾ ਮੇਰਾ, ਨਿਕਲ ਬਾਹਰ, ਚੱਲ ਨਿਕਲ, ਚੱਲ। ਲਹੂ ਪੀਤਾ ਮੇਰਾ ਕੰਜਰ ਨੇ, ਐਡੇ ਐਡੇ ਲਾਂਭੇ। ਉਹ ਭੋਰਾ ਬੰਦਾ ਸੀ ਗਿੱਠ ਦਾ ਜੀ ਤੋਂ ਲਾਂਭਾ ਦਵਾ ਕੇ ਧਰਾਤਾ ਹੈ। ਤੋੜਤੀ ਤੇਰੀ ਢੂਈ। ਜਾਂ ਤੈਨੂੰ ਅੱਜ ਰੋਟੀ ਨਹੀਂ ਮਿਲਣੀ ਹੁਣ। ਬਹਿ ਨਾ ਚੱਕ ਆਹ ਲੱਸੀ ਲੈ ਕੇ ਭੱਜ ਜਾ। ਹੁਣ ਨਾ ਕਿਸੇ ਨੂੰ ਛੇੜ ਕੇ ਆ ਜੀ, ਬੰਦਿਆਂ ਨੂੰ ਘਰੇ ਆਈ, ਜਿਵੇਂ ਜਾਣਾ ਉਵੇਂ ਹੀ ਮੁੜ ਆਈ।
ਬੇਬੇ ਕੋਲ ਲੱਸੀ ਲੈ ਕੇ ਆਵਾਂਗੇ, ਲੱਸੀ ਦਾ ਡੋਲੂ ਭਰਾ ਕੇ ਲਿਆਉਂਗਾ, ਨਾਲੇ ਮੈਂ ਪੀਊਂਗਾ, ਨਾਲੇ ਪੂਜਾ ਨੂੰ ਪਿਆਉਂਗਾ, ਨਾਲੇ ਬੇਬੇ ਪੀਊਗੀ, ਨਾਲੇ ਮੈਂ ਪੀਊਂਗਾ। ਜਿਹੜੀ ਬਚ ਗਈ ਉਹਦੀ ਖੀਰ ਬਣਾਵਾਂਗੇ, ਕੱਲਾ ਕੱਲਾ ਖਾਊਂਗਾ, ਕਿਸੇ ਨੂੰ ਨਹੀਂ ਦਿੰਦਾ ਮੈਂ ਆਪ। ਮੈਨੂੰ ਕਿਹੜਾ ਉਹ ਦਿੰਦੇ ਹੈਗੇ। ਕੋਈ ਨਹੀਂ, ਪਰ ਕਹਣਾ ਮੈਂ ਫੌਜੀ ਦੀ ਬੱਸ ਚ ਮੋੜ
ਉਹ ਕਿਵੇਂ ਸਿਧਰਿਆ?
ਡੋਲੂ ਮੈਂ ਹੁਣ ਸਿਰ ਚ ਧਰਿਆ ਮੈਂ।
ਤੂੰ ਕੋਈ ਐਡਾ ਵੱਡਾ ਡੋਲੂ ਲਈ ਕਿੱਥੇ ਜਾਣਾ?
ਮੈਂ ਲੱਸੀ ਲੈ ਕੇ ਆਉਣਾਗਾ।
ਤੈਨੂੰ ਪਤਾ ਵੀ ਹੈ ਲੱਸੀ ਕੀ ਹੁੰਦੀ ਹੈ ਕਿ ਪਾਣੀ ਪੂਣੀ ਨਾ ਚੱਕ ਲਈ?
ਲਾ, ਤੈਨੂੰ ਹੀ ਪਤਾ ਲੱਸੀ ਕੀ ਹੁੰਦੀ ਹੈਗੀ, ਮਰੀ ਜਾਨਾਗਾ।
ਓਏ ਕਮਲਿਆ, ਓਏ ਸਿਧਰਿਆ, ਵਿਆਹ ਵੀ ਕਰਾ ਲਿਆ ਤੂੰ?
ਅਏ ਹੋਇਆ, ਮੇਰੀ ਬੇਬੇ ਕਹਿੰਦੇ ਹਜੇ ਤੂੰ ਨਿਆਣਾ ਗਾ।
ਐਡਾ ਤਾਂ ਤੂੰ ਭੋਗ ਹੋਇਆ ਪਿਆ, ਨਿਆਣਾ ਕਿਹੜੇ ਪਾਸੇ ਲੱਗਦਾ ਵਾ ਤੂੰ?
ਹੂੰ, ਮੇਰੀ ਬੇਬੇ ਨੂੰ ਕਹੇ ਫਿਰ ਤੂੰ ਕਰਾ ਦੇ ਕਹਿ ਕੇ।
ਉਹ ਵਿਆਹ ਤਾਂ ਤੇਰਾ ਮੈਂ ਤੇਰੀ ਮੰਮੀ ਨੂੰ ਕਹਿ ਕੇ ਕਰਾ ਦੂੰਗਾ।
ਹਾਂ।
ਤੇ ਤੂੰ ਐਂ ਦੱਸ, ਮੈਨੂੰ ਸਰਵਾਲਾ ਬਣਾਏਗਾ?
ਤੈਨੂੰ ਮੈਂ ਸੋਲਾ ਨਹੀਂ ਬਣਾਉਂਦਾ, ਸੋਲਾ ਤਾਂ ਮੈਂ ਪੂਜਾ ਦੇ ਮੁੰਡੇ ਨੂੰ ਬਣਾਉਂਗਾ।
ਪੂਜਾ ਕੌਣ ਆ ਓਏ?
ਸਾਡੀ ਬੱਕਰੀ ਆ।
ਲੈ।
ਆਈ ਆ ਫਿਰ। ਕਿਵੇਂ ਆ ਭਾਈ? ਮੇਰਾ ਵਿਆਹ ਹੋ ਗਿਆ ਮੈਂ ਤੇ ਮੇਰੇ ਘਰ ਦੀ ਦੂਰ ਪਾਪੜ ਕਰਾ ਕਰਾਂਗਾ, ਪੱਕਾ ਹੀ ਚੰਗਾ ਪਾਪੜ ਖਵਾਉਂਗਾ, ਪਾਪੜ ਖਵਾ।
ਆਹ ਸਮਾਨ ਘੈਂਟ ਆ ਓਏ।
ਨਹੀਂ ਨਹੀਂ, ਆ ਘੈਂਟ।
ਓ ਯਾਰ ਮੰਨ ਲਾ, ਸਹੀ ਆ।
ਮੇਰੀ ਗੱਲ, ਲੱਖੇ ਨੇ ਕਿਹਾ ਸੀਗਾ ਤੇਰੇ ਕੋਲ ਸਮਾਨ ਫੜ ਦਿਓ, ਚੱਲੀਏ ਉਹਦੇ ਕੋਲ।
ਚੱਲ।
ਚੱਲਦੇ ਆਂ। ਪਹਿਲਾਂ ਨੂੰ ਨਾ ਤੇ ਉਹ ਤੋਂ ਘੈਂਟ ਨਵਾਂ ਬ੍ਰਾਂਡ ਆਇਆ ਤੇ ਆ ਦੇਖ।
ਆਹੋ, ਇਹ ਆ ਵੀ ਸਹੀ ਆ ਹਨਾ।
ਤੇ ਜੌਂਡੀਅਰ ਨੇ ਲਿਆ ਸੀ ਕੱਲ, ਸੈੱਟ ਹੋਇਆ ਫਿਰਦੀ ਗੱਲ।
ਆਪਾਂ ਵੀ ਬਾਬੇ ਸੈੱਟ ਹੁੰਦੇ ਆ ਫਿਰ ਅੱਜ ਯਾਰ।
ਇਹ ਮਹਿੰਗਾ ਮਾੜਾ ਜਿਹਾ ਪਰ।
ਪੋਨੀ।
ਉਹ ਮਹਿੰਗੇ ਵੀ ਆਪਾਂ ਨੂੰ ਵੀ ਪਾਉਂਦੇ ਆ।
ਲੱਖੇ ਨੂੰ ਕਹਿ ਦੇ, ਉਹਦੇ ਕੋਲ ਸਾਰਾ ਕੁਝ ਮਿਲ ਜੂ।
ਟੈਸਟ ਕਾਹਦਾ ਗਾ ਤੁਹਾਡਾ ਕੱਲ?
ਪੰਜਾਬੀ ਦੂੰਗੀ।
ਚਲ ਪੰਜਾਬੀ ਤੇ ਤੈਨੂੰ ਆਉਂਦੀ ਹੈ ਪੁੱਤ, ਤੂੰ ਐਂ ਕਰ, ਇੰਗਲਿਸ਼ ਦਾ ਪਰਸੋਂ ਨੂੰ ਤਾਂ ਇੰਗਲਿਸ਼ ਯਾਦ ਕਰ ਲੈ ਹਨਾ। ਰਮਨ, ਐਂ ਕਰ, ਨਾਲੇ ਤਾਂ ਸਬਜ਼ੀ ਦੇਖ ਕੇ ਥੱਲੇ ਨਾ ਲੱਗ ਜੇ ਤੇ ਨਾਲੇ ਇੱਕ ਗਲਾਸ ਪਾਣੀ ਦਾ ਚੱਕ ਲਈ ਚੰਗਾ। ਹਾਂ, ਕਰ ਲਾ ਕੁਐਸਚਨ ਯਾਦ, ਫਿਰ ਮੈਂ ਸੁਣਦੀ ਹਾਂ, ਠੀਕ ਹੈ?
ਮੰਮੀ, ਹੁਣ ਤਾਂ ਬਾਹਰ ਪੜ੍ਹ ਲਿਆ, ਖੇਡ ਲੈਣ ਦੇ ਮੈਨੂੰ।
ਕੋਈ ਨਾ ਪੁੱਤ, ਖੇਡਣ ਤੇ ਹੀ ਆ, ਪੇਪਰ ਹੋ ਜਾਣ ਦੇ ਤੇਰੇ, ਫਿਰ ਖੇਡਣ ਤੇ ਹੀ ਆ।
ਲੈ ਪੁਰਜਾ, ਲੱਸੀ ਲੈ ਕੇ ਆ, ਮੈਂ ਖੀਰ ਬਣਾਉਣੀ ਆ।
ਹੈਂ, ਪੁਰਜਾ?
ਕੀ?
ਓਏ ਕੰਜਰਾ, ਆ ਕੀ ਕਹੀ ਜਾਂਦਾ? ਮਾਰੋ ਇਹ ਚੱਪਲ।
ਓਏ, ਇੰਨਾ ਦੀ ਚੱਪਲ ਮਾਰਦਾ।
ਸਾਲਿਆ, ਤੇਰੀ ਇੰਨੀ ਜ਼ਰੂਰਤ ਆ
ਖੜ ਜਾ ਕਰਾਂ। ਬੋਲਦਾ ਕਿਵੇਂ ਆ ਓਏ?
ਉਹ ਮੈਂ ਕੀ ਗਲਤ ਕਿਹਾ ਯਾਰ? ਉਹ ਯਾਰ, ਤੁਸੀਂ ਆਪ ਤਾਂ ਕਿਹਾ ਸੀਗਾ ਵੀ ਸੋਹਣੀ ਕੁੜੀ ਪੁਰਜਾ ਹੁੰਦੀ ਆ। ਹੁਣ ਆਪਦੇ ਬਾਰੇ ਤੁਸੀਂ ਮੇਰਾ ਗਲਮਾ ਫੜ ਲਿਆ।
ਭਰਾਵਾ, ਅਸੀਂ ਐਂ ਥੋੜੀ ਕਿਹਾ ਸੀ ਵੀ ਸੋਹਣੀ ਕੁੜੀ ਹਰੇਕ ਹੀ ਪੁਰਜਾ ਹੁੰਦੀ ਆ।
ਲੈ, ਜੇ ਹੁਣ ਤੁਹਾਡੀ ਆਪ ਦੀ ਕੁੜੀ ਆ ਤਾਂ ਉਹ ਉਹ ਪੁਰਜਾ ਨਹੀਂ, ਲੋਕਾਂ ਦੀਆਂ ਕੁੜੀਆਂ ਪੁਰਜਾ ਹੋ ਗਈਆਂ।
ਵੇ ਤੁਸੀਂ ਇਹੋ ਜਿਹੀਆਂ ਕਰਤੂਤਾਂ ਕਰਦੇ ਹੋ ਬਾਹਰ ਜਾ ਕੇ, ਸ਼ਰਮ ਮੰਨੋ ਕੁਛ। ਕੀ ਕਹਿੰਦਾ ਇਹ ਵੀ ਤੁਸੀਂ ਲੋਕਾਂ ਨੇ ਕੁੜੀਆਂ ਨੂੰ ਪੁਰਜੇ ਕਹਿਣੇ ਹੋਏ, ਸੰਗ ਨਹੀਂ ਆਉਂਦੀ ਤੁਹਾਨੂੰ?
ਇਹਨੇ ਮੈਨੂੰ ਆਪ ਹੀ ਆਖਿਆ ਸੀਗਾ, ਆਪਣੇ ਪਿੰਡ ਦੀ ਕੁੜੀ ਤੁਰੀ ਜਾਂਦੀ ਸੀ, ਕਹਿੰਦਾ ਜਿਹੜੀ ਕੁੜੀ ਸੋਹਣੀ ਹੁੰਦੀ ਆ ਉਹਨੂੰ ਪੁਰਜਾ ਕਹਿੰਦੇ ਹੁੰਦੇ ਆ। ਮੈਂ ਤਾਂ ਤਾਂ ਕਹਿਤਾ ਵੀ ਆਪਣੀ ਕੁੜੀ ਸੋਹਣੀ ਆ ਵੀ ਪੁਰਜਾ, ਇਹਨੂੰ ਤਾਂ ਕਹਿਤਾ, ਹੁਣ ਗੁੱਸਾ ਕਰ ਗਿਆ।
ਦੇਖ ਲਓ, ਮੰਨ ਲਓ ਸ਼ਰਮ ਥੋੜੀ ਬਹੁਤੀ। ਜੇ ਲੋਕਾਂ ਦੇ ਨੂੰ ਪੁਰਜੇ ਕਹਿਣੇ ਤਾਂ ਅੱਜ ਕਹਾ ਲੈਣਾ ਆਪਦੀ ਨੂੰ ਪੁਰਜਾ। ਸ਼ਰਮ ਮੰਨੋ ਕੁਛ ਮਾੜੀ ਮੋਟੀ। ਨਾ ਆਉਣ ਦਾ ਤੁਹਾਡੇ ਬਾਈ ਨੂੰ ਦੱਸਦੀ ਆ ਉਹਨੂੰ ਵੀ ਹੁਣ ਇਹ ਪੁਰਜੇ ਪਟੋਲੇ ਕਹਿਣ ਜੋਗੇ ਹੋ ਗਏ।
ਵੇ ਭਰਾਵੋ, ਉਹ ਤਾਂ ਸਿਧਰਾ, ਉਹਨੂੰ ਸਿਧਰੇ ਨੂੰ ਤਾਂ ਸਿਧਰੇ ਹੀ ਰਹਿਣ ਦਿਓ, ਕਿਉਂ ਉਹਦੇ ਦਿਮਾਗ 'ਚ ਗੰਦ ਭਰਦੇ ਹੋ? ਇੱਥੋਂ ਪਤਾ ਲੱਗਦਾ ਤੁਹਾਡੀ ਸੋਚ ਦਾ। ਤੁਹਾਡੇ ਲਈ ਆਪਦੀਆਂ ਭੈਣਾਂ ਭੈਣਾਂ ਨੇ ਤੇ ਬਾਹਰਲੀਆਂ ਕੁੜੀਆਂ ਬੁਰਜੇ ਦੇ ਪਟੋਲੇ ਨੇ।
ਕੋਈ ਨਹੀਂ, ਅੱਜ ਹੋ ਗਿਆ ਹੋਣਾ ਮਹਿਸੂਸ ਇਹਨਾਂ ਨੂੰ ਵੀ ਵੀ ਕੀ ਹੁੰਦਾ ਜਦੋਂ ਆਪਦੀ ਭੈਣ ਨੂੰ ਕੋਈ ਪੁਰਜੇ ਪਟੋਲੇ ਕਹਿੰਦਾ। ਤੂੰ ਵੀ ਮੁੰਡੇ ਸੁਣ ਲੈ, ਇਹੋ ਜਿਹੀ ਗੱਲ ਨਹੀਂ ਕਿਸੇ ਕੁੜੀ ਨੂੰ ਕਹੀਦੀ ਹੁੰਦੀ ਕਿਸੇ ਦੇ ਮਗਰ ਲੱਗ ਕੇ।
ਤਾਂ ਭਾਬੀ ਇਹਨਾਂ ਨੇ ਕਿਹਾ ਸੀਗਾ ਮੈਨੂੰ।
ਇਹ ਤਾਂ ਕਹਿਣਗੇ ਖੂਹ 'ਚ ਛਾਲ ਮਾਰ, ਫਿਰ ਮਾਰੇਗਾ ਖੂਹ 'ਚ ਛਾਲ?
ਮਾਰ ਜੂਗਾ, ਜਜ਼ਬਾਤੀ ਆ।
ਜਾ ਵੇ, ਲੈ ਫੜਾ ਡੋਲੂ, ਚੱਲ ਕੁੜੀ ਆ ਜਾ ਅੰਦਰ। ਨਾ ਹੁਣ ਤੁਸੀਂ ਇੱਥੇ ਖੜੇ ਕੀ ਕਰਦੇ ਹੋ? ਦੋ ਅੱਖਰ ਪੜ੍ਹ ਲਓ, ਕਿਤਾਬ ਚੱਕ ਲਓ, ਕਿ ਹੋਰ ਕੁਝ ਸਿਖਾਉਣਾ ਇਹਨੂੰ?
ਅਭੀ ਆ ਗਏ ਦੋ ਮਿੰਟ।
ਮੈਨੂੰ ਤਾਂ ਇਹਨਾਂ ਲੋਕਾਂ ਦੀ ਸਮਝ ਨਹੀਂ ਆਉਂਦੀ। ਜੇ ਮੈਂ ਗੱਲ ਮੰਨਦਾ ਤਾਂ ਵੀ ਮੈਨੂੰ ਗਾਲਾਂ ਕੱਢਦੇ ਆ, ਜੇ ਨਹੀਂ ਮੰਨਦਾ ਤਾਂ ਵੀ ਲੋਕੀ ਗਾਲਾਂ ਕੱਢਦੇ ਆ। ਰੱਬਾ, ਤੂੰ ਹੀ ਦੱਸ ਹੁਣ ਮੈਂ ਕੀ ਕਰਾਂ, ਸਿਧਰਾ ਬਣਾ ਕੇ ਸਿਆਣਾ ਬਣਾ?
ਵੇ ਕਮਲਿਆ, ਤੂੰ ਬੰਦਾ ਹੀ ਬਣ ਜਾ। ਸਿਆਣਾ ਤਾਂ ਹੁਣ ਤੈਨੂੰ ਰੱਬ ਨੇ ਬਣਾਈ ਨੀ, ਜੇ ਤੂੰ ਕੀ ਬਣਨਾ। ਲੈ ਲੱਸੀ ਲੈ ਜਾ ਘੁੱਟ, ਤੇਰੀ ਮਾਂ ਡੀਕਦੀ ਹੋਣੀ ਆ।
ਹਾਂ, ਛੱਡ ਲਿਆ ਜਦ।
ਲੈ, ਲੋਕਾਂ ਦੇ ਗੱਲਾਂ ਦੇ ਟੋਏ ਪੈਂਦੇ ਆ, ਮੇਰੀਆਂ ਚੱਪਲਾਂ 'ਚ ਪਏ ਆ, ਮੂਹਰੇ ਪੰਜੀ 'ਚ ਪਏ ਆ, ਅੱਡੀ 'ਚ ਪਏ ਪਏ ਆ। ਜਾਨਾ ਗਾ ਮੈਂ ਗੇਲੇ ਮਿਸਤਰੀ ਕੋਲੇ, ਮੰਗਣ ਸਾਹ 'ਚ ਕਰਦੇ ਬਈ ਜਮਾਂ। ਹਾਂ, ਕੋਈ ਨਹੀਂ, ਇਹ ਵੀ ਨਵਾਂ ਲੈ ਕੇ ਆਵਾਂਗੇ, ਲੋੜ ਹੀ ਨਹੀਂ। ਬਾਬਾ ਕਾਹਦੇ ਵਾਸਤੇ ਗੁਰਦੁਆਰੇ ਜਾਵਾਂਗੇ, ਤੜਕੇ ਨੇ ਦੇਖ ਆਵਾਂਗੇ, ਨਵਾਂ ਚੱਪਲਾਂ ਚੱਕ ਕੇ ਲੈ ਕੇ ਆਵਾਂਗੇ ਆਪਾਂ। ਹੋਰ ਇਹੀ ਕੰਮ ਰਹਿ ਗਿਆ ਤੇਰੇ ਕੋਲ ਭਰਾਵਾ। ਕੋਈ ਨੀ, ਰੋਟੀ ਮੈਂ ਵੀ ਨਹੀਂ ਖਾਂਦਾ ਅੱਜ। ਆਉਣ ਦੇ ਬੇਬੇ ਨੂੰ, ਮੈਂ ਕਿਹੜਾ ਚੋਰੀ ਕਰਕੇ ਲੈ ਕੇ ਆਇਆ ਸੀ, ਮਸਾ ਮਸਾ ਦਾ ਨੰਬਰਦਾਰ ਨੇ ਜੇਰਾ ਕੱਢਿਆ ਸੀ। ਹੈਂ, ਬੇਬੇ ਵੀ ਠੀਕ ਹੀ ਆ ਯਾਰ, ਕੋਈ ਕੰਮ ਕਾਰ ਇਹ ਨਹੀਂ ਕਰਨ ਦਿੰਦੀ।
ਲੈ ਮੈਂ ਵੀ ਕੁਝ ਜ਼ਿਆਦਾ ਬੋਲ ਗਈ। ਦੱਸ, ਪਰ ਉਹ ਤਾਂ ਰੱਬ ਦਾ ਜੀ ਆ ਤੇ ਮੈਂ ਵੇਲਾ ਜੰਮਣ ਵਾਲੀ ਨੇ ਕਮਾਲ ਹੀ ਕਰਤੀ। ਇੰਨਾ ਨਹੀਂ ਸੀ ਮੈਂ ਕਹਿਣਾ। ਚੱਲ ਕੋਈ ਨਾ, ਮੈਂ ਘੁੱਟ ਚਾਹ ਫੜਾਉਣੀ ਜੇ ਮਨ ਪਿਆ ਤਾਂ। ਮੇਰਾ ਪੁੱਤ ਕੀ ਕਰੀ ਜਾਂਦਾ ਹੈ? ਲੈ ਫੜ ਚਾਹ ਪੀ ਲੈ ਘੁੱਟ।
ਮੈਂ ਨਹੀਂ ਪੀਂਦਾ ਬੇਬੇ।
ਲੈ ਪੁੱਤ, ਐ ਨੀ ਕਰੀਦਾ ਹੁੰਦਾ। ਚੱਲ ਕੋਈ ਨਾ ਪੁੱਤ, ਮੈਂ ਗੁੱਸੇ 'ਚ ਕਹਿਤਾ, ਉਹ ਲਾਂਭੇ ਬਾਹਲੇ ਦੇਈ ਜਾਂਦੇ ਸੀ, ਕੀ ਕਰ।
ਨਾ ਮੈਂ
ਫੜ ਚਾਹ ਪੀ ਪੁੱਤ ਬਣ ਕੇ।
ਉਹ ਲੋਕਾਂ ਮਗਰ ਲੱਗ ਜਾਂਦੀ ਹੈਗੀ।
ਹਾਂ ਚੱਲ ਕੋਈ ਨਾ, ਬੱਕਰੀ ਨਹੀਂ ਸੀ ਐ ਕਿਸੇ ਦੀ ਲੈ ਕੇ ਆਉਣੀ। ਕਿਹਦੀ ਸੀਗੀ ਉਹ?
ਮੈਂ ਕਿਹੜਾ ਚੋਰੀ ਕਰਕੇ ਲੈ ਕੇ ਆਇਆ ਸੀ,
ਹੈ ਕਿਹਦੀ ਸੀ ਉਹ ਫਿਰ? ਪੈਸੇ ਤੋਂ ਬਿਨਾਂ ਕੌਣ ਦਿੰਦਾ ਚੀਜ਼ ਕਮਲਿਆ?
ਮਸਾ ਤਾਂ ਜੀਰਾ ਕੱਢਿਆ ਸੀ ਨੰਬਰਦਾਰ ਨੇ।
ਆਹ ਕੀ ਕਰੀ ਜਾਣਾ? ਉਰੇ ਫੜਾ ਮੈਨੂੰ ਤੂੰ, ਆਹ ਫੜ ਚਾਹ ਪੀ, ਬਹੁਤ ਸਿਆਣਾ।
ਮੈਂ ਨਹੀਂ ਪੀਂਦਾ ਵਾ।
ਦੱਸ, ਰੱਬ ਦਾ ਜੀ ਆ, ਮੈਂ ਵੀ ਐਵੇਂ ਜ਼ਿਆਦਾ ਬੋਲ ਬੈਠੀ। ਫੜ ਪੀ ਲੈ, ਪੀ ਲੈ, ਪੀ ਲੈ।
ਹੋਰ ਬੱਤੀ ਜਾ
ਐ ਨੀ ਕਰੀਦਾ ਹੁੰਦਾ ਪੁੱਤ, ਐ ਨੀ ਕਰੀਦਾ ਹੁੰਦਾ, ਪੀ ਲੈ।
ਲੋਕ ਤਾਂ ਮੇਰੇ ਚੜਾਈ ਨਹੀਂ ਚੜਦੇ ਗੇ।
ਕੋਈ ਨਾ, ਚੱਲ ਕੋਈ ਨਾ, ਆਪਾਂ ਹੋਰ ਚੜਾਈ ਕਰਾਂਗੇ। ਐਂ ਕਾਹਤੋਂ ਕਰਦਾ ਹੁੰਨਾ? ਹੋਰ ਚੜਾਈ ਕਰਾਂਗੇ, ਰੱਬ ਕਰਵਾਊਗਾ ਚੜਾਈ ਆਪਣੀ। ਕੋਈ ਨਾ, ਪੀ ਲੈ ਘੁੱਟ ਚਾਹ, ਆ ਚਾਹ ਪੀ ਲੈ ਚੰਗਾ। ਰੋਟੀ ਖਾਣੀ? ਆ ਜਾ ਥੱਲੇ, ਆ ਜਾ, ਉੱਥੇ ਆ ਜਾ, ਬਹਿ ਜਾ, ਆ ਜਾ। ਬਹੁਤ ਸਿਆਣਾ ਨਾ, ਰੋਟੀ ਖਾ ਲੈ, ਧੁੱਪੇ ਬੈਠਾ ਕਦੋਂ ਦਾ ਹੈਂ। ਬਹਿ, ਮੈਂ ਰੋਟੀ ਲੈ ਕੇ ਆਉਣੀ ਅੰਦਰੋਂ।
ਪੰਦਰਾਂ ਵੀਹ ਲੱਖ ਭੁੱਖ ਲੱਗੀ ਆ।
ਹਾਂ ਬਹਿ ਜਾ, ਬਹਿ ਜਾ, ਮੈਂ ਲਿਆਉਣੀ ਆ।
ਖਰਜਾ ਖਰਜਾ, ਬੇਬੇ ਰੋਟੀਆਂ ਲੈਣ ਗਈ ਆ, ਰੋਟੀਆਂ ਖਵਾਉਂਗਾ। ਉਹਨੇ ਗੁੱਛਣਾ ਕਰ ਕਰ ਬੇਬੇ ਦਾ, ਠੀਕ ਆ। ਉਹ ਮੈਂ ਤੇਰੀ ਮਾਸੀ ਦੀ ਕੁੜੀ ਲੈ ਕੇ ਆਉਂਗਾ ਜਿਹੜੀ ਛੱਡ ਕੇ ਆਇਆਗਾ। ਬੇਬੇ ਨੂੰ ਤਾਂ ਮੈਂ ਹੀ ਮਿਲਾ ਲੈਣਾ ਹੁੰਦਾ ਹੈਗਾ। ਮਾੜਾ ਰੂਪ ਇੰਨਾ ਬੇਬੇ ਮੂਹਰੇ, ਬੇਬੇ ਦਾ ਦਿਲ ਛੋਟਾ ਜਿਹਾ ਹੈਗਾ ਗਾ, ਤੈਨੂੰ ਪਤਾ ਤਾਂ ਹੈਗਾ ਮੇਰੇ ਬਿਨਾਂ ਸਹਾਰਦੀ ਨਹੀਂ ਉਹ। ਚੰਗਾ ਆਹੋ, ਪਾਉਂਦੇ ਆ ਦੋ ਮਿੰਟ ਹੁਣ, ਇਸ ਰੋਟੀਆਂ ਪਕਾਈ ਜਾਂਦੀ ਆ। ਇੱਥੇ ਹੋ ਜਾ ਬੇਬੇ, ਰੋਟੀਆਂ ਬਣੀਆਂ, ਆਵਾਜ਼ ਮਾਰਦੀ ਪੰਦਰਾਂ ਵੀਹ। ਚੰਗਾ ਹਾਏ, ਠੀਕ ਆ। ਅੱਜ ਤਾਂ ਨਾ ਬੇਬੇ ਨੇ ਮੈਨੂੰ ਨਵਾਂ ਝੁੱਗਾ ਸਮਾ ਕੇ ਦਿੱਤਾ ਹੈਗਾ। ਬੇਬੇ ਝੁੱਗਾ ਨਵਾਂ ਉਦੋਂ ਸਮਾ ਕੇ ਦਿੰਦੀ ਹੁੰਦੀ ਹੈਗੀ ਜਦੋਂ ਮੈਂ ਨਾ ਨਾਨਕੀ ਜਾਣਾ ਹੁੰਦਾ ਹੈਗਾ ਤੇ ਜਾਂ ਫਿਰ ਕਿਸੇ ਦੇ ਬਰਾਤ ਬਰੂਤ ਜਾਣਾ ਹੁੰਦਾ ਵਿਆਹ ਤੇ। ਨਵਾਂ ਝੁੱਗਾ ਸਮਾ ਕੇ ਦਿੱਤਾ ਬੇਬੇ ਨੇ।
ਮੈਂ ਉਹਨਾਂ ਨੂੰ ਹਫਤਾ ਲਾਉਂਦਾ ਨਹੀਂ ਗਾ, ਮੈਂ ਆਈਂ ਪਾਈ ਰੱਖੂ ਹਫਤਾ, ਸਾਰੇ ਪਾੜ ਨੂੰ ਦਿਖਾਊਂਗਾ ਪਾ ਕੇ ਮੈਂ।
ਇਹ ਆਪਣੇ ਪਿੰਡ ਚ ਤਾਂ ਅੱਗ ਲੱਗੀ ਪਈ ਆ, ਫੜ ਇਧਰੋਂ ਮੰਜਾ।
ਤੇ ਬਜਾ ਆਉਣੇ ਬੇਬੇ ਜਾ ਕੇ ਆਪਾਂ।
ਓਹੋ, ਲੱਤਾਂ ਦੁਖਣ ਲੱਗ ਪਈਆਂ, ਫੜ ਭਜਾ ਕੇ ਆਉਣੇ। ਨਸ਼ਿਆਂ ਨਾਲ ਲੋਕਾਂ ਫੂਕੇ ਪਏ ਆ। ਆ ਭੋਰਾ ਭੋਰਾ ਜਵਾਕ ਨਸ਼ੇ ਕਰੀ ਜਾਂਦੇ ਪਏ ਵੇ। ਤੂੰ ਇੱਥੇ ਭੋਲਾ ਏਂ ਤੂੰ ਤਾਂ ਮੇਰਾ ਪੁੱਤ, ਤੈਨੂੰ ਤਾਂ ਬਾਹਰਲੀਆਂ ਗੱਲਾਂ ਦਾ ਪਤਾ ਹੀ ਨਹੀਂਗਾ।
ਕੀ ਹੋ ਗਿਆ ਬੇਬੇ?
ਹੋ ਗਿਆ ਕਿ ਉਹਨਾਂ ਦਾ ਦੂਜਿਆਂ ਦਾ ਘੁੱਦੇ ਕਾ ਮੁੰਡਾ, ਉਹ ਪਤਾ ਨਹੀਂ ਉਹਨੇ ਕੀ ਟੀਕਾ ਲਾ ਲਿਆ ਕਿ ਉਹਨੇ ਗੋਲੀਆਂ ਖਾ ਲਈਆਂ, ਬੇਹੋਸ਼ ਹੋਇਆ ਪਿਆ।
ਹਾਂ,
ਹੋ ਹੋ ਤੇ ਡਾਕਟਰ ਨੂੰ ਉੱਥੇ ਡਾਕਟਰ ਕੀ ਕਰਦਾ ਪੁੱਤ, ਜਿਹੜੇ ਨਸ਼ੇ ਕਰਦੇ ਹੁਣ ਡਾਕਟਰ ਉੱਥੇ ਕੀ ਕਰੇ ਹੈ?
ਡਾਕਟਰ ਨੂੰ ਨਹੀਂ ਸੱਦਿਆ ਬੇਬੇ?
ਤੂੰ ਨਾ ਪੁੱਤ ਇਹੋ ਜਿਹਾ ਕੋਈ ਗਲਤ ਕੰਮ ਕਰ ਲਈ, ਲੋਕੀ ਤਾਂ ਹੱਥ ਧੋ ਕੇ ਅੱਗੇ ਮਗਰ ਪਏ ਆ। ਠੀਕ ਹੈ, ਨਿੱਕੇ ਨਿੱਕੇ ਲਾਂਭੇ ਤੋਂ ਤੇਰੇ ਜਰੇ ਜਾਂਦੇ ਤੇ ਏਡੇ ਤੇ ਤੇਰੇ ਲਾਂਭੇ ਨੀ ਮੈਥੋਂ ਜਰੇ ਜਾਣੇਗੇ।
ਕੋਈ ਨਾ ਬੇਬੇ।
ਹਾਂ, ਇਹੋ ਜਿਹਾ ਕੰਮ ਪੁੱਤ ਤੂੰ ਨੀ ਕੋਈ ਵੀ ਕਰਨਾ, ਸੁਣ ਗਿਆ?
ਚੰਗਾ ਬੇਬੇ।
ਹਾਂ, ਕੋਈ ਕਵੇ ਨਾ ਤੇ ਆਖੇ ਨੀ ਲੱਗੀਦਾ ਹੁੰਦਾਗਾ।
ਹੂੰ,
ਚੰਗਾ?
ਚੰਗਾ ਬੇਬੇ, ਤੇਰੇ ਵੀ ਨਾ ਲੱਗਾ।
ਆਹੋ, ਮੇਰੇ ਤਾਂ ਪੁੱਤ ਲੱਗਣਾ, ਮੈਂ ਤੈਨੂੰ ਜੰਮਿਆ ਪਾਲਿਆ ਦੱਸ। ਉਹਨਾਂ ਦੇ ਆਖੇ ਨੀ ਲੱਗਣਾ ਜਿਹੜਾ ਕੋਈ ਤੈਨੂੰ ਗਲਤ ਰ- ਰਸਤੇ ਪਾਉਂਦਾ। ਤੂੰ ਉਹਨੂੰ ਕਹਿ ਦੇਣਾ, ਤੂੰ ਕਿ ਨਾ ਮੇਰੀ ਬੇਬੇ ਨੇ ਰੋਕਿਆ ਹੈ।
ਠੀਕ ਆ, ਠੀਕ
ਠੀਕ ਹੈ? ਹੋਰ ਇੰਨੇ ਜ਼ਿਆਦੇ ਆਪਣੇ ਤਾਂ ਭੋਰਾ ਭੋਰਾ ਪਿੰਡ 'ਚ ਨਸ਼ੇ ਕਰੀ ਜਾਂਦੇ ਆ। ਕੀ ਵੱਢੜੇ ਦਾ ਹੁੰਦਾ ਚਿੱਟਾ ਚੁੱਟਾ, ਉਹ ਲੈ ਕੇ ਮਰੀ ਜਾਂਦੇ ਆ। ਤੇ ਤੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ।
ਬੇਬੇ। ਚਿੱਟਾ ਤਾਂ ਮੈਂ ਲਾਇਆ ਕਰੂੰਗਾ, ਮੈਂ ਗੋਰਾ ਹੋ ਜਾਊਂਗਾ, ਮੈਨੂੰ ਮੈਨੂੰ ਛੇਤੀ ਕੋਈ ਬਹੂ ਦੇ ਦੂਗਾ।
ਹਾਏ ਵੇ ਵੱਢੜਿਆ, ਬਹੂ ਕੀ ਦੁਨੀਆ ਤੋਂ ਉੱਡ ਜਾਏਗਾ। ਤੈਨੂੰ ਕੀ ਪਤਾ ਤਾਂ ਨਿਰੀ ਜ਼ਹਿਰ ਆ ਜਿਹੜੇ ਭੋਰਾ ਭੋਰਾ ਜਵਾਕਾਂ 'ਚ ਸਾਰੇ ਖੰਡਾਤੀ ਆ ਇਹ। ਤੂੰ ਨੀ ਇਹੋ ਜਿਹਾ ਕੰਮ ਕਰਨਾ, ਚਿੱਟੇ ਦੇ ਨਾਂ ਤੋਂ ਬਚਣਾ ਏ। ਚਿੱਟਾ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ ਪੁੱਤ, ਜੇ ਕੋਈ ਕਵੇ ਵੀ ਦੂਰ ਦੀ ਲੰਘ ਜਾਈਦਾ ਹੁੰਦਾ। ਠੀਕ ਹੈ, ਇਹੋ ਜਿਹੇ ਬੰਦੇ ਦਾ ਸੰਗ ਵੀ ਨਹੀਂ ਕਰਨਾ ਹੈਗਾ।
ਠੀਕ ਆ ਬੇਬੇ, ਠੀਕ ਆ ਬੇਬੇ।
ਹਾਂ, ਆਖੇ ਲੱਗੀਦਾ ਹੁੰਦਾ।
ਹੂੰ, ਚੰਗਾ ਬੇਬੇ।
ਹਾਂ, ਬਹੁਤ ਸਿਆਣਾ ਹੈ।
ਹੂੰ ਹੂੰ
ਜਾ, ਬਥੇਰੇ ਅੱਗੇ ਲੋਕੀ ਲਾਂਭੇ ਦਿੰਦੇ ਆਪਾਂ ਨੂੰ ਤਾਂ।
ਬੇਬੇ ਝੁੱਗਾ ਸੋਹਣਾ।
ਬਹੁਤ ਸੋਹਣਾ ਹੈ।
ਓਏ ਚੰਗਾ ਚੰਗਾ ਬੇਬੇ।
ਹਾਂ, ਲਿਆ ਕੰਮ ਕਰ।
ਹੋਰ ਜੀ ਸਰਪੰਚ ਸਾਹਿਬ?
ਉਹ ਬੱਲੇ ਗੁਰਪ੍ਰੀਤ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ? ਹੋਰ ਬਈ ਅੱਜ ਤੁਸੀਂ ਕਿਵੇਂ ਸਿੱਧਰੇ ਦੇ ਬਾਹਰ ਚ? ਲੱਗਦਾ ਤੁਸੀਂ ਵੀ ਕੋਈ ਲਾਂਭਾ ਲੈ ਕੇ ਆਏ ਲੱਗਦੇ ਆ।
ਉਹ ਹੋਰ ਗੁਰਪ੍ਰੀਤ, ਤੈਨੂੰ ਪਤਾ ਹੀ ਆ, ਕੰਜਰ ਦੇ ਬਾਹਲੇ ਲਾਂਭੇ ਆਉਂਦੇ ਆ, ਸਾਰਾ ਪਿੰਡ ਦੁਖੀ ਕਰ ਛੱਡਿਆ ਇਹਨੇ। ਉਹ ਹੋਰ ਯਾਰ ਗੁਰਪ੍ਰੀਤ, ਇਹਦੀ ਮਾਂ ਨੂੰ ਸਮਝਾ ਕੇ ਜਾਨਾ ਮੈਂ, ਜੇ ਗੱਲ ਕੰਨ ਚ ਪਾਊਗੀ ਤਾਂ। ਆਇਆ ਤੂੰ ਵੀ ਆਇਆ।
ਨਾ ਨਾ ਬਈ, ਮੈਨੂੰ ਜ਼ਰੂਰੀ ਕੰਮ ਆ, ਤੁਸੀਂ ਜਾ ਆਓ, ਤੁਸੀਂ ਕਰੋ ਗੱਲ। ਨਾਲੇ ਤੁਹਾਡੀ ਗੱਲ ਹੋਰ ਆ, ਮੈਂ ਜਾਊਂਗਾ ਅਗਲੇ ਕਹਿਣਗੇ ਗਵਾਂਢੀ ਜਾਣ ਕੇ ਆਇਆ।
ਉਹ ਹੋਰ ਯਾਰ, ਗਵਾਂਢੀ ਤਾਂ ਬਾਹਲੇ ਦੁਖੀ ਆ।
ਬਹੁਤ ਦੁਖੀ ਆ ਭਰਾਵਾ, ਹੁਣ ਕਹੀਏ ਕੀ ਇਹਨੂੰ। ਚੱਲ ਕੋਈ ਨਾ, ਠੀਕ ਹੈ ਜੀ, ਓਕੇ।
ਚਲ ਠੀਕ ਠੀਕ ਆ, ਓਕੇ ਓਕੇ।
ਹਾਂ ਚੰਗਾ ਜੀ।
ਉਹ ਦੀਪੇ।
ਸਰਪੰਚ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਜਾਈ।
ਹੋਰ ਠੀਕ ਆ?
ਉਹ ਠੀਕ ਆ ਦੇ ਭਰਜਾਈ, ਮੈਂ ਤਾਂ ਦੀਪੇ ਦਾ ਲਾਂਭਾ ਲੈ ਕੇ ਆਇਆ।
ਹਾਏ ਵੇ, ਕੀ ਹੋ ਗਿਆ ਹੁਣ? ਕੀ ਕਰ ਆਇਆ ਹੋ? ਤੁਹਾਡੇ ਨਾਲ ਵੀ ਕੀ ਕਰਤਾ? ਬਸ ਇੱਕ ਤੂੰ ਹੀ ਰਹਿ ਗਿਆ ਸੀ ਸਰਪੰਚਾ ਲਾਂਭਾ ਦੇਣ ਨੂੰ, ਹੁਣ ਤੂੰ ਵੀ ਆ ਗਿਆ। ਕੀ ਗੱਲ ਹੋ ਗਈ? ਕੀ ਕਰਤਾ ਉਹਨੇ?
ਉਹ ਭਰਜਾਈ, ਮੇਰੇ ਨਾਲ ਤਾਂ ਉਹਨੇ ਕੁਛ ਨਹੀਂ ਕੀਤਾ, ਪਰ ਉਹਨੇ ਕੋਈ ਘਰ ਨਹੀਂ ਛੱਡਿਆ ਜਿਹਦਾ ਨੁਕਸਾਨ ਨਾ ਕੀਤਾ ਹੋਵੇ। ਉਹ ਕਿਸੇ ਦੀ ਬੱਕਰੀ ਚੱਕ ਲਿਆਉਂਦਾ, ਠੀਕ ਆ, ਕਿਸੇ ਦੀ ਧੀ ਭੈਣ ਨੂੰ ਛੇੜ ਦਿੰਦਾ, ਕਿਸੇ ਦਾ ਕੁਛ ਚੱਕ ਲਿਆਉਂਦਾ। ਉਹ ਸਾਰਾ ਪਿੰਡ ਉਹਨੂੰ ਸਾਂਝਾ ਸੰਗਲ ਲਾਉਣ ਨੂੰ ਫਿਰਦਾ, ਮੈਂ ਤੁਹਾਨੂੰ ਦੱਸ ਦਿਆਂ।
ਸਰਪੰਚ ਸਾਹਿਬ, ਮੇਰੀ ਮਿਹਨਤ ਆ, ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਤੁਸੀਂ ਸਾਡੇ ਤੇ ਰਹਿਮ ਕਰੋ, ਅਸੀਂ ਮਾਂ ਪੁੱਤ ਤਾਂ ਹੈਗੇ ਆ। ਮਿਹਨਤ ਆ ਸਰਪੰਚ ਸਾਹਿਬ ਮੇਰੀ, ਮਿਹਨਤ ਹੀ ਕਰ ਸਕਦੇ ਆ ਤੁਹਾਡੀ ਅਸੀਂ। ਜਾਨਵਰਾਂ ਨੂੰ ਸੰਗਲ ਪੈਂਦੇ ਹੁੰਦੇ ਆ, ਇਨਸਾਨਾਂ ਨੂੰ ਨਹੀਂ ਪੈਂਦੇ ਹੁੰਦੇ। ਮਿਹਨਤ ਆ ਮੇਰੀ ਤਾਂ, ਤੁਸੀਂ ਨਾ ਆਪ ਹੀ ਸਮਝ ਲਓ।
ਭਰਜਾਈ, ਉਹ ਤਾਂ ਕਰਕੇ ਤਾਂ ਮੈਂ ਕੱਲਾ ਆਇਆ। ਉਹ ਸਾਰਾ ਪਿੰਡ ਪੰਚਾਇਤ ਸੱਦਣ ਨੂੰ ਫਿਰਦਾ ਸੀਗਾ ਤੁਹਾਨੂੰ, ਠੀਕ ਆ ਨਾ? ਮੈਂ ਕਿਹਾ ਮੈਂ ਕੱਲਾ ਜਾ ਕੇ ਸਮਝਾ ਕੇ ਆਉਣਾ ਉਹਨਾਂ ਨੂੰ ਇੱਕ ਵਾਰੀ। ਇਹ ਵੀ ਮੇਰੀ ਲਾਸਟ ਕੋਸ਼ਿਸ਼ ਹੀ ਆ।
ਸਰਪੰਚ ਸਾਹਿਬ, ਅੱਗੇ ਤਾਂ ਮੈਨੂੰ ਦੁਕਾਨ ਤੇ ਕੋਈ ਚੀਜ਼ ਵਕਤ ਲੈਣ ਭੇਜ ਦਿੰਦੀ ਸੀ, ਮੇਰੀ ਮਿਹਨਤ ਆ, ਮੈਂ ਉਹ ਵੀ ਨਿਕਲਦੀ। ਮੈਂ ਬਥੇਰੇ ਸਾਰੇ ਪਿੰਡ ਤੋਂ ਲਾਂਭੇ ਖੱਟ ਲਿਆ, ਮੈਂ ਹੁਣ ਉਹ ਵੀ ਨਿਕਲਦੀ, ਮੈਂ ਸਮਝਾ ਦੂੰਗੀ, ਇਹ ਤੋਂ ਬਾਅਦ ਨਹੀਂ ਇਹ ਗਲਤੀ ਹੁੰਦੀ ਗੀ। ਮਿਹਨਤ ਆ ਤੁਹਾਡੇ ਅੱਗੇ ਮੇਰੀ।
ਚਲੋ ਠੀਕ ਆ ਭਰਜਾਈ।
ਢਾਈ ਦਿਨ ਦੀ ਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ।
ਉਹ ਹਾਂ ਬਈ ਆ, ਕਿਵੇਂ ਆ?
ਓਏ
ਠੀਕ ਆ ਓਏ, ਕਿਵੇਂ ਆ?
ਦਵਾਈਏ ਤੈਨੂੰ ਸਵਰਗ ਦਾ ਝੂਟਾ?
ਨਾ ਭਰਾ, ਮੈਂ ਨੀ ਲੈਂਦਾ ਸਵਰਗ ਦਾ ਝੂਟਾ ਝੂਟਾ।
ਓਏ ਆਇਆ। ਓਏ ਕੋਈ ਨਾ, ਇੱਕ ਵਾਰੀ ਲਾ ਕੇ ਤਾਂ ਦੇਖ।
ਹੂੰ। ਉਹ ਭਰਾਵਾ, ਮੇਰੀ ਬੇਬੇ ਕਹਿੰਦੀ ਹੈਗੀ ਜਿਹੜੇ ਝੂਟਾ ਲੈਂਦਾ ਨਾ, ਉਹ ਤਾਂ ਜਾ ਵੜਦਾਗਾ।
ਅਸੀਂ ਤਾਂ ਲੈਣ ਲੱਗੇ ਆ ਬਸ ਦਸਾਂ ਪੰਦਰਾਂ ਮਿੰਟਾਂ ਨੂੰ ਸਵਰਗ ਦਾ ਝੂਟਾ ਭਰਾਵਾ।
ਤੁਸੀਂ ਲੈ ਲਓ ਭਰਾਵਾ, ਮੈਂ ਮੂੰਹ ਨੀ ਲੈਂਦਾ ਹੈਗਾ।
ਉਹ ਆ ਜਾ, ਕੌਣ ਨਹੀਂ ਹੁੰਦਾ, ਉਹ ਦੋ ਮਿੰਟ ਦੀ ਗੱਲ ਆ।
ਉਹ ਨਾ, ਉਹ ਨਾ ਭਰਾਵਾ ਨਾ, ਪਾਣੀ ਲੈਂਦੇ ਨੂੰ ਦੇ।
ਆ ਜਾ।
ਆਹੋ।
ਚੱਲ ਸ਼ੇਰ ਯਾਰ, ਆਪਾਂ ਚੱਲੀਏ।
ਓਏ ਮੈਂ ਨੀ ਲੈਣਾ ਸਵਰਗ ਦਾ ਝੂਟਾ ਹਜੇ, ਮੈਂ ਤਾਂ ਹਜੇ ਧਰਤੀ ਤੇ ਰਹਿਣਾ, ਪੰਜਾਂ ਦਰਿਆਵਾਂ ਦੀ ਧਰਤੀ ਤੇ ਐਸ਼ ਕਰਨੀ ਆ। ਸਵਰਗ ਦਾ ਤਾਂ ਵੇਖਾਂਗੇ ਬਾਅਦ ਵਿੱਚ। ਓਏ ਆ ਚੱਲ ਗਿਆ ਘਰੇ ਓਏ, ਹੁਣ ਤਾਂ ਆਥਣ ਵੀ ਹੋ ਗਿਆ ਹੈ। ਓ ਸ਼ੇਰੇ, ਮਲਾ ਲੈ ਲੈ ਝੂਟੇ ਇਹਨਾਂ ਨੇ। ਸ਼ੇਰੇ ਓਏ, ਓ ਰਮਣਿਆ ਹੈ, ਸਰੰਜ ਵੀ ਨਾ ਦਿੱਤਾ, ਬਾਅਦ ਚ ਪਈ ਆ। ਓ ਰਮਣੇ, ਓ ਸ਼ੇਰਿਆ ਓਏ, ਇਹ ਤਾਂ ਮਲਾ ਤਾਂ ਮਰ ਗਏ, ਮਰ ਗਏ। ਮੈਂ ਦੱਸਦਾ ਘਰੇ ਜਾ ਕੇ।
ਲੈ ਨਿਬੜ ਗਿਆ ਘਰ ਦਾ ਤਾਂ ਕੰਮ, ਕੱਲਾ ਰੋਟੀ ਪਾਣੀ ਰਹਿ ਗਿਆ ਬਸ, ਉਹ ਕਰ ਲੈਣੀ। ਵੇਲਾ ਹਜੇ ਤਿੱਕਰ ਨਹੀਂ ਆਇਆਗਾ, ਝਕਾਨੇ ਦੇ ਕੇ ਤੇ ਨਿਕਲ ਗਿਆ। ਮੈਂ ਆਖਿਆ ਹੁਣੇ ਆ ਗਿਆ ਬੇਬੇ, ਤੇ ਹਜੇ ਤਿੱਕਰ ਵੜਿਆ ਨੀ ਘਰੇ। ਦੱਸ ਹੋਏ ਕਿਵੇਂ ਲੀਕ ਹੋਈ ਜਾਂਦੀ ਆ। ਇਹ ਕਿਵੇਂ ਰੋਂਦਾ ਆਉਂਦਾ ਅੱਜ? ਕੀ ਗੱਲ ਹੋ ਗਈ? ਕਾਹਤੋਂ ਰੋਣਾ ਆਉਣਾ? ਕੀ ਹੋ ਗਿਆ?
ਬੇਬੇ, ਤੂੰ ਮੈਨੂੰ ਸੱਚ ਕਹਿੰਦੀ ਹੁੰਦੀ ਸੀ ਵੀ ਪੁੱਤ ਬੁਰੀ ਸੰਗਤ ਨਾ ਕਰੀਂ। ਜਿਨ੍ਹਾਂ ਦੇ ਆਪਾਂ ਨੇ ਲੱਸੀ ਲੱਗੀ ਸੀ ਨਾ, ਉਹਨਾਂ ਦੇ ਮੁੰਡੇ ਨੇ ਚਿੱਟਾ ਲਾਇਆ ਸੀਗਾ ਤੇ ਸੂਈ ਉਹਦੀ ਬਾਂਹ 'ਚ ਹੀ ਰਹਿ ਗਈ ਤੇ ਉਹ ਮਰ ਗਿਆ।
ਹਾਂ, ਹਾਂ, ਹਾਏ ਵੇ, ਆ ਜਾ ਪੁੱਤ, ਬੈਨੇ ਆ। ਲੈ ਤੈਨੂੰ ਮੈਂ ਆਹ ਇਸੇ ਗੱਲੋਂ ਆਂਦੀ ਹੁੰਦੀ ਸੀਗੀ ਤੇ ਪੁੱਤ ਕਿਸੇ ਦੇ ਨਾਲ ਨਹੀਂ ਰਲੀਦਾ ਹੁੰਦਾਗਾ। ਬਹਿ ਇੱਥੇ, ਚੁੱਪ ਕਰ, ਮੈਂ ਪਾਣੀ ਲਿਆਉਣੀ। ਬਹਿ ਇੱਥੇ, ਚੁੱਪ ਕਰ ਜਾ। ਹਾਂ ਵੇ ਰੱਬਾ, ਤੇਰੇ ਰੰਗ ਵੇਖ ਲੈ। ਆਏ ਬਹਿ ਪੁੱਤ ਇੱਥੇ। ਹਾਂ, ਸ਼ੁਕਰ ਆ ਵੇ ਰੱਬਾ, ਚੁੱਪ ਕਰ, ਚੁੱਪ ਕਰ, ਸ਼ੁਕਰ ਆ ਵੇ ਰੱਬਾ, ਮੈਨੂੰ ਤਾਂ ਤੂੰ ਕਮਲਾ ਹੀ ਦੇਤਾ, ਇੰਨਾ ਹੀ ਬਹੁਤ ਆ। ਵਾਹ।
ਬੇਬੇ, ਉਹਦੀ ਮਾਂ ਬਾਲਾ ਰੋਂਦੀ ਸੀ, ਕਹਿੰਦੀ ਮੇਰਾ ਕਤਲ।
ਮਾਂ ਪੁੱਤ ਕਾਲਜ ਚ ਰੁੱਗ ਭਰੇ ਜਾਂਦੇ ਆ ਕਮਲਿਆ, ਮਾਵਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਦੇ ਪੁੱਤ ਮਰਦੇ ਆ। ਮੈਂ ਤਾਂ ਕਹਿੰਦੀ ਸ਼ੁਕਰ ਆ ਰੱਬਾ, ਮੇਰੇ ਕਮਲਾ ਹੀ ਝੋਲੀ ਪਾਤਾ। ਇੱਥੇ ਸਮਝਦਾਰ ਨੀ ਗੱਲਾਂ ਸਮਝਦੇ ਗੇ, ਤੇ ਤੂੰ ਮੇਰੀਆਂ ਕਮਲਾ ਵੀ ਗੱਲਾਂ ਸਮਝ ਗਿਆ। ਮੈਂ ਤਾਂ ਤੈਨੂੰ ਐਵੇਂ ਪੁੱਤ ਝਿੜਕਦੀ ਰਹੀ, ਗਲਤੀ ਹੋ ਗਈ ਮੈਥੋਂ। ਬਹੁਤ ਸਿਆਣਾ ਮੇਰਾ ਪੁੱਤ।
ਬੇਬੇ, ਸਿਆਣਾ ਮੈਂ ਨਹੀਂ, ਸਿਆਣੀ ਤਾਂ ਤੂੰ ਸੀ। ਹੈਂ ਬੇਬੇ, ਜੇ ਮੈਂ ਤੇਰੀਆਂ ਗੱਲਾਂ ਨਾ ਮੰਨਦਾ ਤਾਂ ਮੈਂ ਵੀ ਉਹਨਾਂ ਵਾਂਗੂ ਨਸ਼ਾ ਕਰਕੇ ਮਰ ਜਾਂਦਾ।
ਹਾਂ ਪੁੱਤ। ਨਾ ਪੁੱਤ, ਤੂੰ ਕਾਹਤੋਂ ਮਰੇ ਹੈ? ਦੱਸ, ਤੂੰ ਕਮਲਾ ਜਿਵੇਂ ਵੀ ਮਰਜੀ ਆ, ਤੂੰ ਹੈ ਤਾਂ ਮੇਰਾ ਪੁੱਤ ਆ, ਰੱਬ ਨੇ ਮੇਰੀ ਝੋਲੀ ਪਾਇਆ। ਮੈਂ ਤਾਂ ਕਹਿੰਦੀ ਆ ਤੇਰੇ ਵਰਗੇ ਪੁੱਤ ਘਰ ਘਰ ਜੰਮਣ। ਤੇ ਪੁੱਤ ਕਮਲਾ ਏ ਜਾਂ ਰਮਲਾ ਏ, ਤੂੰ ਮੇਰੇ ਕੋਲ ਤਾਂ ਹੈਗਾ ਏ। ਉਹਨਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਦੇ ਪੁੱਤ ਅੱਜ ਮਰੇ ਆ ਹੈਂ ਨਸ਼ਾ ਕਰਕੇ। ਤੇ ਤੂੰ ਚੱਲ ਐਂ ਤਾਂ ਹੈਗਾ, ਜਿਹੋ ਜਿਹਾ ਵੀ ਤੂੰ ਹੈਗਾ ਮੇਰੇ ਕੋਲੇ ਤਾਂ ਹੈਗਾ ਚੰਦਰਿਆ। ਮੇਰਾ ਹੁਣ ਐਂ ਜੀ ਕਰਦਾ ਵੀ ਮੈਂ ਪਿੰਡ ਵਾਲਿਆਂ ਨੂੰ ਹੁਣ ਜਾ ਕੇ ਕਵਾਂ, ਉਹ ਲੋਕੀ ਕਹਿੰਦੇ ਸੀ ਨਾ ਵੀ ਅਸੀਂ ਰਲ ਕੇ ਸੰਗਲ ਲਾਵਾਂਗੇ, ਸੰਗਲ ਲਾਉਂਦੇ ਉਹਨਾਂ ਨੂੰ ਜਿਹੜੇ ਨਸ਼ੇ ਵੇਚਦੇ ਆ ਤੇ ਜਿਹੜੇ ਨਸ਼ੇ ਖਰੀਦ ਕੇ ਕਰਦੇ ਆ, ਜਿਨ੍ਹਾਂ ਦੇ ਨੌਜਵਾਨ ਪੁੱਤ ਮਰਦੇ ਆ ਤੇ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕਰਦੇ ਆ, ਉਹਨਾਂ ਨੂੰ ਲਾਉਣ ਸੰਗਲ। ਤੇਰੇ ਵਰਗੇ ਕਮਲੇ ਰਮਲੇ ਨੂੰ ਸੰਗਲ ਲਾ ਕੇ ਕੀ ਕਰਦੇ?
ਹੈਂ ਬੇਬੇ, ਜੇ ਉਹ ਮੈਨੂੰ ਸੰਗਲ ਲਾ ਦਿੰਦੇ ਪਿੰਡ ਵਾਲੇ ਤਾਂ ਫਿਰ ਕੀ ਆਪਣੇ ਪਿੰਡ 'ਚ ਨਸ਼ਾ ਖਤਮ ਹੋ ਜਾਣਾ ਸੀ? ਹੈਂ ਬੇਬੇ,
ਹਾਂ ਪੁੱਤ।
ਜੇ ਮੇਰੇ ਸੰਗਲ ਲਾਉਣ ਨਾਲ ਨਸ਼ਾ ਖਤਮ ਹੁੰਦਾ ਤਾਂ ਪਿੰਡ ਵਾਲਿਆਂ ਨੂੰ ਕਹਿ ਦੋ ਕਿ ਮੇਰੇ ਲਾ ਦੇਣ ਸੰਗਲ, ਫਿਰ ਨਸ਼ਾ ਖਤਮ ਹੋ ਜਾਊਗਾ।
ਹਾਂ, ਨਾ ਪੁੱਤ, ਤੂੰ ਤਾਂ ਮੇਰਾ ਸੋਹਣਾ ਪੁੱਤ ਆ, ਤੇਰੇ ਕਾਹਨੂੰ ਲੱਗੇ ਹੈ ਦਸ ਸੰਗਲ? ਇਹ ਤਾਂ ਨਹੀਂ ਪਤਾ ਕਦੋਂ ਨਸ਼ਾ ਖਤਮ ਹੋਵੇ ਕਦੋਂ ਨਾ ਹੋਵੇ, ਪਰ ਤੇਰੇ ਸੰਗਲ ਮੈਂ ਨਹੀਂ ਲੱਗਣ ਦਿੰਦੀ। ਨਾ ਮੇਰਾ ਪੁੱਤ, ਮੇਰਾ ਤਾਂ ਹੀਰਾ ਪੁੱਤ ਆ, ਰੱਬ ਨੇ ਜਿਹੋ ਜਿਹਾ ਦਿੱਤਾ ਮੇਰੀ ਝੋਲੀ 'ਚ ਆ। ਨਾ ਭਾਈ।